ਹਾਂਜੀ, ਆ ਗਏ ਸੀ ਬਿਹਾਰ ਦੇ ਇੱਕ ਪਿੰਡ ਦੇ ਵਿੱਚ ਤੇ ਅੱਜ ਦੀ ਤੁਹਾਨੂੰ ਖੇਤੀ ਦਿਖਾਉਣੇ ਆ ਕਿੱਦਾਂ ਦੀ ਹੁੰਦੀ ਆ। ਠੀਕ ਹੈ, ਪਹਿਲਾਂ ਤਾਂ ਦੇਖੋ ਵੀ ਹਜੇ ਵੀ ਲੋਕ ਇੱਧਰ ਬਲਦਾਂ ਨਾਲ, ਝੋਟਿਆਂ ਨਾਲ ਖੇਤੀ ਕਰਦੇ ਆ। ਠੀਕ ਹੈ, ਖੇਤੀ ਤਾਂ ਉੱਦਾਂ ਦੀ ਹੈ ਪਰ ਬਲਦਾਂ ਨਾਲ ਤੋ ਬਲਦ ਡਰ ਨਾ ਜਾਣ, ਮੈਂ ਤਾਂ ਕਰਕੇ ਥੋੜ੍ਹਾ ਦੂਰ ਚੱਲਦਾ। ਤੇ ਹਜੇ ਵੀ ਬਲਦਾਂ ਨਾਲ ਖੇਤੀ ਕਰਦੇ ਆ। ਠੀਕ ਹੈ, ਬਲਦ ਹੋ ਗਏ ਜਾਂ ਆਪਣੇ ਇੱਥੇ ਕੋਈ ਕੰਪਿਊਟਰ ਕਰਾਇਆ ਨਹੀਂ, ਕੋਈ ਲੇਜ਼ਰ ਲੇਵਲਰ ਨਹੀਂ। ਠੀਕ ਹੈ, ਉਹਦੇ ਕਰਕੇ ਜਿਹੜੇ ਖੇਤ ਹੈ ਉਹ ਛੋਟੇ ਛੋਟੇ ਹੈ, ਮਤਲਬ ਕਿਆਰੀ ਕਿਆਰੀ ਜਿੱਡੇ ਖੇਤ ਹੈ, ਜ਼ਿਆਦਾ ਵੱਡੇ ਨਹੀਂ ਇਹ। ਤਾਂ ਉਹ ਵੀ ਦੱਸ ਦੇਣਾ ਕਿਉਂ ਖੇਤ ਛੋਟੇ ਹੁੰਦੇ ਆ। ਵੀ ਇੱਧਰ ਇੱਕ ਤਾਂ ਆਬਾਦੀ ਜ਼ਿਆਦਾ, ਆਬਾਦੀ ਜ਼ਿਆਦਾ ਹੋਣ ਕਰਕੇ ਅਤੇ ਜਿਹੜੀ ਖੇਤਾਂ ਦੀ ਵੰਡ ਹੈ, ਜ਼ਮੀਨ ਦੀ ਵੰਡ ਹੈ, ਉਹ ਜ਼ਿਆਦਾ ਹੁੰਦੀ ਹੈ। ਅਤੇ ਇੱਕ ਲੋਕ ਵੀ ਜਿਵੇਂ ਇਹਨਾਂ ਦੇ ਪੰਜ ਪਲਾਟ ਹੈ ਅਤੇ ਪੰਜ ਭਰਾ, ਐ ਨਹੀਂ ਗਾ ਵੀ ਇੱਕ ਇੱਕ ਲੈ ਲੈਣਗੇ, ਉਹ ਸਾ ਪੰਜਾਂ ਦਾ ਪੰਜਾਂ ਨੂੰ ਪੰਜ ਪੰਜ ਹਿੱਸਿਆਂ ਵਿੱਚ ਵੰਡਣਗੇ। ਅਤੇ ਉਹ ਫਿਰ ਤਾਂ ਕਰਕੇ ਇੱਥੇ ਵੀ ਉਹ ਉਸੇ ਦਾ ਹੋਊਗਾ, ਉੱਥੇ ਵੀ ਉਸੇ। ਮਤਲਬ ਜੇ ਪੰਜ ਪਲਾਟ ਹੈ ਨਾ, ਪੰਜਾਂ ਦੇ ਵਿੱਚ ਪੰਜਾਂ ਦਾ ਹਿੱਸਾ ਹੋਊਗਾ, ਤਾਂ ਕਰਕੇ ਕਿਆਰੀਆਂ ਬਣਦੀਆਂ, ਛੋਟੇ ਛੋਟੇ ਖੇਤ ਬਣਦੇ ਆ। ਆਹ ਚੱਕਰ ਹੈ। ਬਾਕੀ ਮਾਈ ਆਈ ਹੈ ਭੱਤਾ ਲੈ ਕੇ, ਰੋਟੀ ਲੈ ਕੇ ਬੈਠੀ ਹੈ। ਠੀਕ ਹੈ, ਅਤੇ ਬਜ਼ੁਰਗ ਆਪਣਾ ਖੇਤੀ ਕਰੀ ਜਾਂਦਾ। ਹਾਂ, ਲੋਕਾਂ ਨੇ ਮਤਲਬ ਉਹ ਤਾਂ ਕਰ ਲਿਆ, ਘਰ ਪੱਕੇ ਕਰ ਲਏ ਆ, ਕੱਚੇ ਘਰਾਂ ਤੋਂ ਡਿਵੈਲਪਮੈਂਟ ਕਰ ਲਈ ਹੈ, ਪਰ ਖੇਤ ਤਾਂ ਉਹ ਤਾਂ ਉੱਧਰ ਦੇ ਉੱਧਰ ਹੀ ਰਹਿਣਗੇ। ਤਾਂ ਹੀ ਜ਼ਮੀਨ ਦਾ ਰੇਟ ਜ਼ਿਆਦਾ ਇੱਧਰ ਆਪਣੇ ਨਾਲੋਂ, ਪੰਜਾਬ ਨਾਲੋਂ। ਦਿਖਾਉਣੇ ਆ ਮਾਈ ਕੀ ਲੈ ਕੇ ਆਈ ਹੈ।
ਇਹ ਲੈ ਕੇ ਆਏ ਸੀਗੇ ਜੀ ਆਪਣਾ ਖਾਦ ਤੇ ਬੀਜ ਲੈ ਕੇ ਆਏ ਸੀ, ਤੇ ਵਧੀਆ ਲੱਗਦਾ ਇੱਦਾਂ ਵੀ ਸਪੋਰਟਿਵ ਹੈਗੇ ਆ, ਠੀਕ ਹੈ, ਬਜ਼ੁਰਗ ਹੈਗੇ ਆ ਤੇ ਉਹਨਾਂ ਦੇ ਵਾਈਫ ਹੈ ਤੇ ਸਪੋਰਟ ਕਰਦੇ ਆ। ਰੋਟੀ ਪਾਣੀ ਖਾ ਕੇ ਆਪਣਾ ਆ ਗਏ ਆ, ਬੀਜ ਖਿਲਾਰਤਾ, ਰੇਹ ਖਿਲਾਰਤੀ ਹੈ, ਹੁਣ ਬਸ ਉੱਤੇ ਹਲ ਮਾਰ ਦੇਣਗੇ ਤੇ ਉਸ ਤੋਂ ਬਾਅਦ ਬਲਦਾਂ ਦੇ ਪਿੱਛੇ ਉਹ ਛੋਟਾ ਜਿਹਾ ਸੁਹਾਗਾ ਪਾ ਕੇ, ਠੀਕ ਹੈ, ਉੱਤੋਂ ਦੀ ਉਹ ਫੇਰ ਦੇਣਗੇ ਦੋ ਵਾਰੀ ਤੇ ਬਸ ਉਹਦੇ ਨਾਲ ਉੱਤੋਂ ਪੱਧਰਾ ਹੋ ਜਾਊਗਾ ਤੇ ਇੱਦਾਂ ਪੱਧਰਾ ਹੋ ਜਾਂਦਾ। ਆ ਵੀ ਉਸੇ ਨਾਲ ਹੀ ਕੀਤਾ ਹੋਇਆ, ਇੱਦਾਂ ਪੱਧਰਾ ਹੋ ਜਾਊਗਾ ਤੇ ਫਿਰ ਕਣਕ ਉੱਗਰ ਆਊਗੀ। ਇਹ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਸੀ ਵੀ ਇਹਨਾਂ ਦੇ ਜਿਹੜੇ ਖੇਤ ਹੈ ਨਾ, ਜਿੰਨੇ ਮਰਜ਼ੀ ਖੇਤ ਦੇਖ ਲਓ, ਇਹਦੇ ਵਿੱਚ ਕਿਤੇ ਵੀ ਤੁਹਾਨੂੰ ਆੜ ਨਹੀਂ ਦਿਖੂਗੀ ਪਾਣੀ ਲਾਉਣ ਲਈ ਤੇ ਮੋਟਰ ਵਗੈਰਾ, ਨਹਿਰਾਂ, ਨਹਿਰਾਂ 'ਚ ਪਾਣੀ, ਇਹ ਚੀਜ਼ਾਂ ਨਹੀਂ ਦਿਖਣਗੀਆਂ ਇੱਧਰਲੀ ਖੇਤੀ 'ਚ। ਇੱਧਰ ਜੇ ਪਾਣੀ ਲਾਉਂਦੇ ਆ ਤਾਂ ਜਿਹੜੀਆਂ ਮੱਛੀ ਮੋਟਰਾਂ ਲਾਈਆਂ ਉਹ ਘਰਾਂ 'ਚ ਲਾਈਆਂ, ਜਿਵੇਂ ਖੇਤ ਦੇ ਕੋਲੇ ਘਰ ਹੈ ਅਤੇ ਉੱਥੇ ਉੱਥੇ ਲਾਈ ਵੀ ਹੈ, ਤਾਂ ਉੱਥੋਂ ਪਾਣੀ ਜਿਹੜਾ ਇਹ ਸਟਕੇ ਦੇ ਨਾਲ, ਪਲਾਸਟਿਕ ਦੀਆਂ ਪਾਈਪਾਂ ਦੇ ਨਾਲ ਖੇਤ ਖੇਤ ਤੱਕ ਪਹੁੰਚਾ ਦਿੰਦੇ ਆ ਅਤੇ ਬਸ ਇੱਦਾਂ ਹੀ ਖੇਤੀ ਕਰਦੇ ਆ ਇਹ। ਇਹਨਾਂ ਦਾ ਕੋਈ ਹੋਰ ਮਤਲਬ ਉੱਦਾਂ ਖੇਤੀ ਦਾ ਕੋਈ ਉਹ ਚੀਜ਼ ਹੈ ਨਹੀਂ ਗੀ ਵੀ ਆੜਾਂ ਹੈ ਨਹੀਂ, ਪਾਣੀ ਨਹੀਂ ਲੱਗਦਾ, ਉਹ ਚੀਜ਼ ਨਹੀਂ। ਬਸ ਇਹ ਉਹ ਸਟਕਿਆਂ ਦੇ ਨਾਲ ਹੀ ਪਾਣੀ ਲਾਉਂਦੇ ਆ ਅਤੇ ਦੂਰ ਦੂਰ ਤੱਕ ਆਪਦੇ ਘਰਾਂ ਤੋਂ। ਜਿੱਦਾਂ ਦੇਖ ਲਓ, ਆਹ ਪਾਇਆ ਹੋਇਆ ਪਾਈਪ ਪਾਈ ਵੀ ਹੈ ਇਹਨਾਂ ਦੇ ਘਰੇ, ਮਤਲਬ ਅੱਜ ਦਾ ਘਰ ਹੈ, ਘਰੇ ਇਹਨਾਂ ਦੇ ਮੱਛੀ ਮੋਟਰ ਲੱਗੀ ਹੋਊਗੀ, ਠੀਕ ਹੈ, ਅਤੇ ਇਹਨਾਂ ਉਹ ਪਾਈਪ ਦੂਰ ਤੱਕ ਜਾਂਦੀ ਹੈ, ਜਿਹੜੇ ਇਹਨਾਂ ਦੇ ਖੇਤ ਆ ਉੱਥੋਂ ਤੱਕ ਪਾਣੀ ਲੱਗਦਾ। ਇੱਦਾਂ ਤਾਂ ਕਰਕੇ ਖੇਤੀ ਵੀ ਘੱਟ ਹੁੰਦੀ ਹੈ, ਕਾਸ਼ਤ ਘੱਟ ਹੁੰਦੀ ਹੈ, ਮਤਲਬ ਪੈਦਾਵਾਰ ਘੱਟ ਹੁੰਦੀ ਹੈ। ਹੁੰਦੀ ਤਾਂ ਹੈ ਪਰ ਓਡੀ ਵਧੀਆ ਨਹੀਂ ਹੁੰਦੀ, ਘੱਟ ਹੁੰਦੀ ਹੈ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਤੁਹਾਨੂੰ ਇੱਦਾਂ ਹੀ ਇਹਦੇ ਵਿੱਚ ਸਰਸੋਂ ਬੀਜੀ ਹੋਈ ਹੈ। ਤੇ ਅੱਗੇ ਵੀ ਤੁਹਾਨੂੰ ਬਿਹਾਰ ਦੇ ਵਿੱਚ ਇੱਦਾਂ ਦਾ ਦਿਖਾਉਂਦੇ ਰਵਾਂਗੇ ਕੁਛ ਨਵੇਂ ਨਵੇਂ ਕੁਛ ਪ੍ਰੋਜੈਕਟ, ਕੁਛ ਜਿਹੜੀ ਨਵੀਂ ਚੀਜ਼ ਮੈਨੂੰ ਦਿਖਦੀ ਹੈ, ਮੈਨੂੰ ਲੱਗਦਾ ਹੁੰਦਾ ਕਿ ਮੈਂ ਸਾਰਿਆਂ ਦੇ ਵਿੱਚ ਸ਼ੇਅਰ ਕਰਾਂ, ਦਿਖਾਵਾਂ, ਤਾਂ ਜੋ ਮੈਂ ਇੱਕ ਦੇਖ ਰਿਹਾ ਅਤੇ ਤੁਸੀਂ ਵੀ ਸਾਰੇ ਦੇਖੋ ਇਸ ਚੀਜ਼ ਨੂੰ, ਠੀਕ ਹੈ। ਅਤੇ ਇਹ ਹੁੰਦਾ ਵੀ ਜਿੱਥੇ ਜਿੱਥੇ ਪੈਸਾ ਘੱਟ ਜਾਂ ਮਤਲਬ ਡਿਵੈਲਪਮੈਂਟ ਘੱਟ ਹੈ, ਇਹ ਚੀਜ਼ਾਂ ਅਕਸਰ ਦੇਖਣ ਨੂੰ ਉੱਥੇ ਮਿਲਦੀਆਂ। ਜਿੱਥੇ ਜਲਦੀ ਪੈਸਾ ਆ ਜਾਂਦਾ, ਉੱਥੇ ਡਿਵੈਲਪਮੈਂਟ ਜਲਦੀ ਹੋ ਜਾਂਦੀ ਹੈ, ਇਹ ਚੀਜ਼ਾਂ ਅਲੋਪ ਹੋ ਜਾਂਦੀਆਂ, ਖਤਮ ਹੋ ਜਾਂਦੀਆਂ। ਠੀਕ ਹੈ ਜੀ, ਧੰਨਵਾਦ, ਰੱਬ ਰਾਖਾ।